ਵਾਸੀ ਪਰੀ ਅਨੰਦਾਂ ਦਾ ਹੱਕ ਸੱਚ ਤੇਰਾ ਦਾ ਰਹੀ ਏ ਕਮਾਲਾ ਤੇਜ ਸੀ ਹੱਥ ਤੂਜੇ ਉਹ ਸੰਤ ਦੇ ਨਾਲ ਸਿਪਾਹੀ ਏ ਉਹਨੇ ਕੌਮ ਸਜਾਈ ਸ਼ੇਰਾਂ ਜਈ ਵਿੱਚ ਰੱਖੇ ਕੋਈ ਪਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਉਨੇ ਪਾਪ ਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਕੋਲ ਦਿੱਤੇ ਵਿੱਚ ਜੁੱਤ ਮਲਾ ਕੇ ਖੰਡੇ ਦੀ ਸੀ ਮਰਦ ਵਿੱਚ ਲਖਣ ਟੋਲ ਦਿੱਤੇ ਆਜਨਾ ਸੀਸ ਦਿੱਤਾ ਗੁਰੂ ਆਪਣੇ ਨੂੰ ਓਥਾਂ ਥਾਂ ਤੇ ਸਿਰ ਧਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਸਰਸਾ ਨੇ ਕਦੇ ਗੜੀਆਂ ਨੇ ਕਦੇ ਸਰਸਾ ਨੇ ਕਦੇ ਸਰਸਾ ਨੇ ਕਦੇ ਗੜੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ ਬੜਾ ਰੋਕੇ ਆ ਪੜੇ ਅਸੀਂ ਰੁਕੇ ਨਹੀਂ ਇਤਿਹਾਸ ਚ ਸਾਡੀਆਂ ਨੀਹਾਂ ਨੇ ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ ਅੱਖ ਖੇੜਿਆਂ ਬਾਲਿਓ ਮਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਹਿੰਦੇ ਮੌਤ ਤੋਂ ਡਰਦੇ ਨਹੀਂ ਇਹ ਦਾਨੀ ਕਵੀ ਤਪਸਵੀ ਨੇ ਇਹ त्यागी ਸਭ ਕੁਝ ਵਾਰ ਦਿੰਦੇ ਏ ਤੇਗ ਦੇ ਧਨੀ ਤਾਂ ਉਤਮ ਨੇ ਪਰ ਕਲਮ ਨਾਲ ਵੀ ਮਾਰ ਦਿੰਦੇ ਜੋ ਆਸ਼ਕ ਹੋਣ ਆਜ਼ਾਦੀਆਂ ਦੇ ਜੋ ਆਸ਼ਕ ਹੋਣ ਆਜ਼ਾਦੀਆਂ ਦੇ ਉਹ ਕਦੇ ਗੁਲਾਮੀ ਉਹ ਕਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਕਦੇ ਮੌਤ ਤੋਂ ਡਰਦੇ ਨਹੀਂ ਉਹ ਸੁਣ ਆਵੋ ਸਤਿਗੁਰ ਯਰਾਲੇ ਇਹ ਆ ਸਾਡੇ ਆਇਆ ਵਹੀ ਨਾ ਆਵੋ ਬਤੋ